ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਆ ਇੱਕ ਨਵੀਂ ਵੀਡੀਓ ਦੇ ਨਾਲ। ਪ੍ਰੀਤ ਟਰੈਕਟਰ ਆ ਜੀ 6549। ਮਾਡਲ ਦੀ ਗੱਲ ਕਰੀਏ ਜੀ, 2016 ਮਾਡਲ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਪਹਿਲੇ ਨਾਂ ਟਰੈਕਟਰ ਆ ਜੀ, ਨਾਲ ਦੇ ਟਾਇਰ ਆ, 3 ਸਪੀਡ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕਾਂ ਦੇ ਨਾਲ ਆ, ਡਬਲ ਕਲੱਚ ਆ ਤੇ ਡਬਲ ਡਿਸਟ੍ਰੀਬਿਊਟਰ ਆ, ਸਾਇਡ ਗੇਅਰ ਆ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ ਤੇ ਲੈਫਟ ਪੰਪ ਦਾ ਬਿਲਕੁਲ ਸਾਫ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਸੈਲਫ ਸਟਾਰਟ ਆ। ਰੇਟ ਦੀ ਗੱਲ ਕਰੀਏ, 4,60,000 ਰੇਟ ਆ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਆ, 84277 ਤੇ 25955। ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਆ। ਬੰਪਰ ਲੱਗਿਆ ਹੋਇਆ ਤੇ ਫਾਈਬਰ ਹੁੱਡ ਵਾਲੀ ਛਤਰੀ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਆ। ਮੂਹਰਲੇ ਟਾਇਰਾਂ ਦੇ ਉੱਤੇ ਮਗਰਾੜ ਲੱਗੇ ਆ। ਸਕਰੀਨ ਤੇ ਬਾਈ ਹੁਣਾਂ ਦਾ ਨੰਬਰ ਆ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰੋ। ਧੰਨਵਾਦ।